پاکستان دی ਫੈਡਰਲ ਸਰਕਾਰ ਨੇ ਪੰਜਾਬ ਸਰਕਾਰ ਦੀ ਸਿਫਾਰਿਸ਼ ਦੇ ਉੱਤੇ ਜਾਂ ਪੰਜਾਬ ਸਰਕਾਰ ਦੀ ਮੰਗ ਦੇ ਉੱਤੇ ਤਹਿਰੀਕ-ਏ-ਲਬੈਇਕ ਪਾਕਿਸਤਾਨ ਦੇ ਉੱਤੇ ਪਾਬੰਦੀ ਲਾ ਦਿੱਤੀ ਹੈ। ਪਾਕਿਸਤਾਨ ਦੀ ਫੈਡਰਲ ਸਰਕਾਰ ਵੱਲੋਂ ਲਾਈ ਗਈ ਇਸ ਪਾਬੰਦੀ ਤੋਂ ਬਾਅਦ ਹੁਣ ਮੁਲਕ ਭਰ ਦੇ ਵਿੱਚ ਧਾਰਮਿਕ ਸਿਆਸੀ ਪਾਰਟੀ ਤਹਿਰੀਕ-ਏ-ਲਬੈਇਕ ਪਾਕਿਸਤਾਨ ਨੂੰ ਬੈਨ ਕਰ ਦਿੱਤਾ ਗਿਆ ਹੈ। ਅਗਲੇ ਕੰਮ ਦੇ ਵਿੱਚ ਉਮੀਦ ਕੀਤੀ ਜਾ ਰਹੀ ਹੈ ਕਿ ਇਸ ਤਨਜ਼ੀਮ ਦੇ ਸਾਰੇ ਬੈਂਕ ਅਕਾਊਂਟ, ਖਾਤੇ ਔਰ ਬਾਕੀ ਮਾਮਲੇ ਨੇ ਜਿਹੜੇ, ਉਹਨਾਂ ਦੇ ਉੱਤੇ ਹਕੂਮਤੀ ਗ੍ਰਿਫਤ ਹੈ ਜਿਹੜੀ, ਉਹਨੂੰ ਤਗੜਿਆਂ ਕੀਤਾ ਜਾਏਗਾ। ਯਾਦ ਰਵੇ ਕਿ ਸਾਲ 2021 ਦੇ ਵਿੱਚ ਵੀ ਤਹਿਰੀਕ-ਏ-ਲਬੈਇਕ ਪਾਕਿਸਤਾਨ ਦੇ ਉੱਤੇ ਪਾਬੰਦੀ ਲੱਗੀ ਸੀਗੀ, ਜਿਹੜੀ ਕਿ 6 ਮਹੀਨਿਆਂ ਬਾਅਦ ਚੁੱਕ ਲਈ ਗਈ ਔਰ ਉਸ ਪਾਬੰਦੀ ਨੂੰ ਇਹਨਾਂ ਸ਼ਰਤਾਂ ਤੇ ਚੁੱਕਿਆ ਗਿਆ ਸੀ ਕਿ ਆਉਂਦੇ ਸਮੇਂ ਦੇ ਵਿੱਚ ਇਹ ਤਨਜ਼ੀਮ ਮੁਲਕ ਭਰ ਦੇ ਵਿੱਚ ਕਿਸੇ ਕਿਸਮ ਦਾ ਕੋਈ ਫਿਤਨਾ ਫਸਾਦ, ਕੋਈ ਮਾਰ ਧਾੜ, ਕੋਈ ਲੁੱਟ ਮਾਰ, ਕੋਈ ਇਹਤਜਾਜ ਜਾਂ ਤਸ਼ੱਦਦ ਦੇ ਮਾਮਲੇ ਨੇ ਜਿਹੜੇ, ਉਹਨਾਂ 'ਚ ਇਨਵੋਲਵ ਨਹੀਂ ਹੋਏਗੀ। ਆਖਿਆ ਜਾ ਰਿਹਾ ਹੈ ਕਿ ਇਹਨਾਂ ਨੇ ਆਪਣੀਆਂ ਪਿਛਲੀਆਂ ਸਾਰੀਆਂ ਵਾਅਦਾ ਖਿਲਾਫੀਆਂ ਜਿਹੜੀਆਂ, ਉਹਨਾਂ ਤੋਂ ਬਾਅਦ ਹੁਣ ਇਸ ਨਹਿਜ ਤੇ ਸਰਕਾਰ ਨੂੰ ਲਿਆ ਕੇ ਖੜਾ ਕਰ ਦਿੱਤਾ ਕਿ ਇਹਨਾਂ ਦੇ ਉੱਤੇ ਪਾਬੰਦੀ ਲਾ ਦਿੱਤੀ ਜਾਏ। ਯਾਦ ਰਵੇ ਕਿ ਇਸ ਤਨਜ਼ੀਮ ਦੇ ਪ੍ਰਧਾਨ ਸਾਦ ਰਿਜ਼ਵੀ ਔਰ ਉਹਨਾਂ ਦਾ ਭਰਾ ਹਜੇ ਤੱਕ ਮਫਰੂਰ ਹੈ। ਇਹ ਵੀ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਹੈ ਕਿ ਉਹ ਹਕੂਮਤੀ ਕਬਜ਼ੇ ਦੇ ਵਿੱਚ ਹੈ ਔਰ ਸਰਕਾਰ ਇਹ ਗੱਲ ਮੰਨ ਨਹੀਂ ਰਹੀ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਦ ਕਿ ਲੋਕਾਂ ਨੂੰ ਇਹੋ ਹੀ ਦੱਸਿਆ ਜਾ ਰਿਹਾ ਹੈ ਕਿ ਇਸ ਵੇਲੇ ਉਹ ਮਫਰੂਰ ਨੇ। ਮੁਲਕ ਭਰ ਦੇ ਵਿੱਚ 2500 ਤੋਂ ਵੱਧ ਮੁਕੱਦਮੇ ਨੇ ਜਿਹੜੇ, ਉਹ ਇਸ ਜਮਾਤ ਦੇ ਨਾਲ ਤਾਲੁਕ ਰੱਖਣ ਵਾਲੇ ਲੋਕਾਂ ਤੇ ਕਾਇਮ ਦਾਇਮ ਨੇ ਔਰ ਇਸ ਜਮਾਤ ਦੀਆਂ ਜਿੰਨੀਆਂ ਮਸੀਤਾਂ ਨੇ, ਉਹਨਾਂ ਨੂੰ ਫਿਲਹਾਲ ਸਰਕਾਰ ਵੱਲੋਂ ਜੰਦਰੇ ਮਾਰੇ ਗਏ ਨੇ, ਜਦ ਕਿ ਅਹਿਲੇ ਸੁੰਨਤ ਵਲ ਜਮਾਤ ਦੇ ਧਾਰਮਿਕ ਲੀਡਰ ਕਹਿ ਰਹੇ ਨੇ ਕਿ ਉਹਨਾਂ ਨੂੰ ਖੋਲ੍ਹਿਆ ਜਾਏ।